ਪਿੰਦਰ ਸਿਆ, ਮੈਨੂੰ ਬੀਜੀ ਨੇ ਸਾਰੀ ਗੱਲ ਦੱਸੀ ਹੈ ਤੇ ਮੈਨੂੰ ਚੰਗਾ ਨਹੀਂ ਲੱਗਾ ਜਿੱਦਾਂ ਦੀਆਂ ਗੱਲਾਂ ਕਰ ਗਈ ਹੈ ਦਵਿੰਦਰ। ਤੇ ਵੇਖ ਹੁਣ ਤੂੰ ਕਹਿਣ ਡਿਆ ਵੀ ਵੱਖਰੇ ਹੋਣਾ ਵਾ, ਤੇ ਜੋ ਬੰਦੇ ਵੱਲ ਹੀ ਵੇਖ, ਇਹ ਤਾਂ ਸਦੈਣ ਵਾ, ਇਹਦੀ ਤਾਂ ਸਾਰੀ ਉਮਰ ਹੁਣ ਏਦਾਂ ਨਿਕਲ ਜਾਣੀ। ਤੇ ਜੇ ਤੁਸੀਂ ਕਹੋ ਵੀ ਇਹਨੇ ਚੰਗਾ ਕਰਨਾ ਗਾੜੀ, ਉਹਨੇ ਚੰਗਾ ਚੁੰਗਾ ਕੁਛ ਨਹੀਂ ਕਰਨਾ, ਤੁਹਾਨੂੰ ਆਪ ਹੀ ਸਿਆਣਪ ਵਰਤਣੀ ਪੈਣੀ ਹੈ। ਤੇ ਜੋ ਬੰਦੇ ਮੂੰਹ ਵੱਲ ਵੇਖ, ਮੁੰਡਾ ਜਵਾਨ ਹੋਇਆ ਵਾ, ਭੈਣ ਭਰਾ ਜਿਹੜੇ ਇਕੱਠੇ ਮਿਲਣਗੇ ਵਰਤਣਗੇ ਇੱਕ ਦੂਜੇ ਨੂੰ। ਤੇ ਆਹ ਤੂੰ ਗੱਲਾਂ ਛੱਡ ਹੁਣ, ਗੁੱਸਾ ਛੱਡ ਮੇਰਾ ਵੀਰ, ਇਹਦੇ ਵੱਲ ਨਾ ਵੇਖ ਚੰਦਰੀ ਵੱਲ। ਘਰ ਦਾ ਘਰ ਦੇ ਤੁਸੀਂ ਆਂਦੇ ਹੁੰਦੇ ਵੀ ਦੋ ਗੇਟ ਬਣਾ ਦੇਣੇ, ਮੈਂ ਇੱਧਰ ਆਉਂਗੀ ਕਿ ਇੱਧਰ ਆਉਂਗੀ, ਮੈਂ ਤਾਂ ਇੱਕੋ ਗੇਟ 'ਚ ਹੀ ਆਉਂਦੀ ਆ। ਮੇਰਾ ਵੀ ਸੋਚੋ ਕੁਛ ਤੁਸੀਂ, ਨਿਰਾ ਆਪਣਾ ਨਾ ਸੋਚੀ ਜਾਓ। ਮੈਂ ਪਾਣੀ 'ਚ ਕਿੱਦਾਂ ਸੋਟੇ ਮੈਂ ਦੋ ਮਾਰ ਕੇ ਕਵਾਂ ਵੀ ਇੱਕ ਮੇਰਾ ਭਰਾ ਉੱਧਰ ਹੋ ਜੇ ਇੱਕ ਉੱਧਰ।
ਭੈਣ ਭੈਣ ਗੱਲ ਦੱਸਣਾ, ਇਸ ਘਰ ਨੂੰ ਬੜਾ ਅਸੀਂ ਸੰਭਾਲਿਆ ਹੌਲੀ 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 ਨਾ, ਅਸੀਂ ਸਹਿੰਦੇ ਆਏ ਹਾਂ ਸਾਰੀ ਉਮਰ।
ਸਾਬਾਸ ਇਹ ਤੇਰੇ, ਤਾਈਓ ਮੈਂ ਤੈਨੂੰ ਕਹਿਣ ਡਈ, ਮੈਂ ਉਹਨੂੰ ਨਹੀਂ ਕਿਹਾ, ਜੋਬਨ ਤੇ ਅਜੇ ਮੈਨੂੰ ਮਿਲਿਆ ਹੀ ਨਹੀਂ ਆ, ਤਾਈਓ ਮੈਂ ਤੈਨੂੰ ਕਿਹਾ ਵਾ।
ਨਹੀਂ ਹੁਣ ਹੁਣ ਤੇ ਕੁੜੀ ਸਾਡੀ ਕਾਲਜ ਜਾਂਦੀ, ਜਵਾਨ ਹੋਈ ਆ। ਜਦੋਂ ਆਪਾਂ ਨਿੱਕੀ ਜਿਹੀ ਲਿਆਂਦੀ ਉਦੋਂ ਹੀ ਇਹ ਲੈਣ ਦੀ ਆ, ਇਹ ਬੇਗਾਨੀ ਆ, ਇਹ ਫਲਾਣਾ ਵਾ, ਇਹਨੇ ਚੰਦ ਚੜਾਉਣਾ, ਇਹਨੇ ਉਹ ਆ, ਇਹਨੂੰ ਮਾੜੇ ਸਕੂਲੇ ਪਾ ਦਿਓ। ਸਾਰੀ ਉਮਰ ਪਿੱਛੇ ਲੱਗੇ ਰਹੇ ਇਹਨਾਂ ਦਾ ਕਰਕੇ ਮੈਨੂੰ ਕੰਪਨੀ ਦੇ ਵਿੱਚ ਦਿਹਾੜੀਆਂ ਕਰਨੀਆਂ ਪਈਆਂ ਵਾ ਇੱਥੇ ਮਿੱਲ ਦੇ ਵਿੱਚ, ਠੀਕ ਹੈ, ਉੱਥੇ ਜਾਂਦਾ ਰਿਹਾ ਮੈਂ, ਕਿਉਂ ਕਿ ਸਾਡੀ ਕੁੜੀ ਚੰਗੀ ਪੜ੍ਹ ਜੇ, ਚੰਗੇ ਸਕੂਲੇ ਪੜ੍ਹ ਜੇ। ਪਰ ਇਹਨਾਂ ਨੇ ਉਹਦਾ ਵੈਰ ਛੱਡਿਆ ਨਹੀਂ, ਉਹਦੇ ਪਿੱਛੇ ਹੀ ਪਏ ਰਹੇ ਆ। ਹਾਂ, ਆਹ ਹੁਣ ਜਿਹੜੀ ਕਰਤੀ ਗੱਲ ਉਹ ਤੇ ਜੱਗੋਂ ਬਾਹਰ ਹੀ ਹੋ ਗਈ ਨਾ, ਹੋ ਗਈ ਤੇ
ਹੋ ਗਈ ਘਰ ਤੇ ਉਹਦਾ ਜੱਗੋ ਬਾਰੀ
ਹਾਂ,
ਪਰ
ਦਿੱਤੇ ਹੈ।
ਤੁਸੀਂ ਤਾਂ ਕਹੀ ਜਾਂਦੇ ਇਕੱਠੇ ਰਹੋ, ਹੁਣ ਰਹਿਣ ਦਾ ਕੋਈ ਇਤਬਾਰ ਥੋੜਾ ਰਿਹਾ।
ਹੁਣ ਇਹਦੇ ਨੈਸ ਦੇ ਮੂੰਹ ਵੱਲ ਕਰਨਾ ਸਾਰੀਆਂ ਗੱਲਾਂ ਇਹਦੇ ਵੱਲ ਹੀ ਵੇਖੀ ਜਾਣੀਆਂ।
ਕਾਹਦਾ ਇਤਬਾਰ?
ਬੀਜੀ ਆ, ਜੋਬਨ ਵਾ, ਮੁੰਡਾ ਜਵਾਨ ਹੋਇਆ ਵਾ, ਇਹ ਤੇ ਨੈਸ ਨੇ ਜਿੱਦਾਂ ਦੀ ਇਹਦੀ ਮਾਂ ਉਦਾਂ ਦੀ ਇਹ ਵਾ।
ਮੁੰਡਾ ਵੀ ਇਹਦੇ ਨਾਲ ਰਲਿਆ ਵਾ, ਮੁੰਡੇ ਦੇ ਸਾਰੇ ਪਵਾੜੇ ਆ।
ਬਸ ਸਾਰਿਆਂ ਦੇ ਹੁੰਦਿਆਂ ਹੀ ਇਹਨੇ ਏਡਾ
ਛਿੱਤਰ ਮਾਰਨੇ ਸੀ ਇਹਦੇ ਵੱਟ ਵੱਟ ਕੇ ਮੁੰਡੇ ਦੇ ਜਿੰਨੇ ਵੱਜਦੇ।
ਸਾਰਿਆਂ ਦੇ ਹੁੰਦਿਆਂ ਹੀ ਇਹਨੇ ਏਡਾ ਵੱਡਾ ਕੰਮ ਕਰ ਦਿੱਤਾ, ਘਰ ਦੇ ਵਿੱਚ ਰਹਿ ਕੇ ਕਿਸੇ ਨੂੰ ਪੈਸੇ ਦੇ ਕੇ। ਜਦੋਂ ਸਾਡੇ ਕੁੜੀ ਦੀ ਇੰਨੀ ਦੁਸ਼ਮਣ ਵਾ ਤੇ ਇਹਦੇ ਭਰੋਸੇ ਅਸੀਂ ਇੱਕੇ ਪਰਿਵਾਰ ਦੇ ਵਿੱਚ ਕਿੱਦਾਂ ਬੈਠੇ ਰਹੀਏ?
ਹੁਣ ਸ਼ਰਮ ਨਾ ਉਹਨੂੰ ਆਈ ਹੋਊਗੀ ਵੀ ਜਦੋਂ ਗੱਲ ਹੀ ਨੰਗੀ ਹੋ ਗਈ, ਹੁਣ ਕਿੱਦਾਂ
ਉਹ
ਉਹਨੂੰ ਹੈ ਨੀ ਸ਼ਰਮ ਸ਼ੁਰਮ ਭੈਣ।
ਮੂੰਹ ਕਰਦੀ ਹੋਊ ਤੁਹਾਡੇ ਵੱਲ।
ਉਹ ਕਹਿੰਦੇ ਹੁੰਦੇ ਨਾ ਬੇਇੱਜ਼ਤੀ ਪ੍ਰੂਫ ਆ, ਉਹ ਬੁਲਟ ਪ੍ਰੂਫ ਕਹਿੰਦੇ ਹੁੰਦੇ ਨਾ, ਬੇਇੱਜ਼ਤੀ ਪ੍ਰੂਫ ਆ, ਉਹਨੂੰ ਕੁਛ ਨਹੀਂ ਹੁੰਦਾ, ਚਾਰ ਦਿਨ ਬਾਅਦ ਫੇਰ ਉੱਦਾਂ ਹੀ ਕੋਈ ਪਰਵਾਹ ਨਹੀਂ।
ਤੇ ਹੁਣ ਕੀ ਮੈਂ ਤੁਹਾਨੂੰ ਕਹਾਂ ਵੀ ਤੁਸੀਂ ਵੱਖੋ ਵੱਖ ਹੋ ਜਾਓ, ਮੇਰੇ ਕੋਲ ਨਹੀਂ ਹੌਸਲਾ ਪੈਂਦਾ ਇੰਨਾ।
ਨਹੀਂ ਉਹ ਤੇ ਗੱਲ ਹੈਗੀ, ਮਾਤਾ ਵੀ ਕਹਿੰਦੀ ਸੀ, ਪਰ ਤੂੰ ਸਿਆਣੀ ਆ, ਆਪੇ ਭੈਣ ਗੱਲ ਕਰਕੇ ਜਾ ਵੀ ਹੁਣ ਇਹ ਘਰ ਵਿੱਚ ਸਾਡਾ ਵਸੇਬਾ ਕਿੱਦਾਂ ਵਾ ਕੁੜੀ ਨੂੰ ਲੈ ਕੇ। ਹੁਣ ਵੀ ਉੱਧਰ ਵੀ ਕਹੀ ਜਾਂਦੀ ਸੀ, ਬੇਗਾਨੀ ਕੁੜੀ ਦੇ ਕਰਕੇ ਮੇਰੇ ਮੁੰਡੇ ਨੂੰ ਆਹ ਕਹੀ ਜਾਂਦੇ।
ਹੂੰ
ਬੇਗਾਨੀ ਕਾਹਦੀ, ਸਾਡੀ ਧੀ ਆਪਣੀ, ਉੱਥੇ ਸਾਨੂੰ ਆਸਾਂ, ਉੱਥੇ ਤੇ ਅਸੀਂ ਬੈਠੇ ਹਾਂ, ਬੁਢਾਪਾ ਸਾਡਾ ਉੱਥੇ ਨਿਕਲਣਾ ਵਾ।
ਇਹਨੂੰ ਨਹੀਂ ਨਾ ਇਹ ਗੱਲ ਦਾ ਪਤਾ, ਇਹਨੇ ਤਾਂ ਬਗਾਨੀ ਸਮਝ ਛੱਡੀ, ਆਪਣੀ ਤਾਂ ਸਮਝੀ ਨਹੀਂ।
ਉਹ ਤੁਸੀਂ ਤਾਂ ਕਹਿੰਦੇ ਹੋ ਵੀ ਜੋਬਨ ਦੇ ਮੂੰਹ ਵੱਲ ਵੇਖੋ, ਜੇ ਜੋਬਨ ਸਾਡੇ ਨਾਲ ਕਿਤੇ ਮਾੜਾ ਨਹੀਂ ਤੇ ਅਸੀਂ ਉਹਨੂੰ ਕਹਿੰਦੇ ਵੀ ਨਹੀਂ ਨਾ, ਸਿਫਤ ਹੀ ਕਰਦੇ ਆਏ ਉਹਦੀ, ਕਿਉਂਕਿ ਮਾੜਾ ਸਾਡੇ ਨਾਲ ਹੈ ਹੀ ਨਹੀਂ ਆ। ਨਾਲੇ ਉਹਨੂੰ ਤੇ ਆਪ ਨਹੀਂ ਕੁਛ ਸਮਝਦੀ, ਉਹਦਾ ਹੁਣ ਵਿਚਾਰੇ ਦਾ ਕੀ ਕਹੀਏ ਅਸੀਂ।
ਉਹੋ ਹੀ ਆ ਨਾ, ਕਰੇ ਤੇ ਭਰਨ ਵਿਚਾਰੇ ਉਹ ਫਿਰ ਡਹਿ ਪੈਂਦਾ ਵਾ, ਭਰਨਾ ਉਹਨੂੰ ਪੈਂਦਾ ਵਾ।
ਉਹੀ ਨਾ
ਏਦਾਂ ਨਾ ਕਰੋ, ਸਿਆਣੇ ਬਣੋ ਤੁਸੀਂ।
ਭੈਣ, ਇਹਨੇ ਨੀਗਾ ਬਦਲਣਾ, ਆਪਣੀ ਸਕੀ ਮਾਂ ਦੀ ਨਹੀਂ ਬਣੀ, ਸਾਡੀ ਕਿੱਥੋਂ ਬਣਨਾ ਉਹਨੇ?
ਤੇ ਏਦਾਂ ਇੱਕ ਦੇ ਘਰ ਦੇ ਵਿੱਚ ਰਹਿਣ ਦਾ ਨਾ ਤੇ ਹੁਣ ਕੋਈ ਇੱਕ ਦੂਜੇ ਤੇ ਯਕੀਨ ਰਹਿ ਗਿਆ ਵਾ ਤੇ ਨਾ ਜੀ ਕਰਦਾ।
ਇਹਨੂੰ ਨਾ ਚੱਜ ਨਾਲ ਰੱਖਿਆ ਕਰੋ ਜਰਾ, ਮਈ ਮਈ ਇਹਦੇ ਗਾੜੀ ਘੱਟ ਕਰਿਆ ਕਰੋ ਤੁਸੀਂ।
ਮੈਂ ਤਾਂ ਜ਼ਿਆਦਾ ਮੂੰਹ ਹੀ ਨਹੀਂ ਲਾਉਂਦੀ, ਪਰ ਤੁਹਾਨੂੰ ਵੀ ਪਤਾ ਇੱਕ ਛੱਤ ਦੇ ਥੱਲੇ ਇੱਕ ਪਰਿਵਾਰ ਦੇ ਵਿੱਚ ਰਹਿੰਦੇ ਆ, ਅੱਡੋ ਅੱਡ ਕਮਰਿਆਂ 'ਚ ਵੜ ਕੇ ਤੇ ਬੈਠੇ ਨਹੀਂ ਰਹਿਣਾ, ਸਾਂਝੇ ਕੰਮਕਾਰ ਵੀ ਹੋਣੇ ਆ, ਸਾਂਝੀ ਹਰ ਚੀਜ਼ ਵੀ ਵਰਤਣੀ ਆ, ਘਰ ਦੇ ਵਿੱਚ ਹੀ ਰਹਿਣਾ।
ਬਿਲਕੁਲ।
ਤੇ ਕੀ ਹੁਣ ਵਿਚਾਰ ਤੁਹਾਡਾ ਫਿਰ?
ਅਸੀਂ ਤਾਂ ਕਹਿੰਦੇ ਸੀ ਕਿ ਸਾਨੂੰ ਅੱਡ ਕਰਾ ਕਰ ਦਿੰਦੇ ਤੇ ਅਸੀਂ ਆਪਣੀ ਮਾੜੀ ਖਾਂਦੇ ਚੰਗੀ ਖਾਂਦੇ, ਨਾਲੇ ਆਪਣੇ ਹਿਸਾਬ ਨਾਲ ਅਸੀਂ ਵੀ ਆਪਣੀ ਜ਼ਿੰਦਗੀ ਜੀਂਦੇ।
ਨਹੀਂ ਕਹਿ ਦਿੰਦੇ ਲੋਕ ਸੰਸਾਰ 'ਚ ਅੱਡ ਹੋਣਾ ਅੱਡ ਹੋਣਾ ਅੱਡ ਹੋਣਾ ਕਿਤੇ ਚੰਗੀ ਗੱਲ ਵਾ? ਜਾਂ ਤੁਸੀਂ ਇੱਕ ਮੁੱਠ ਹੋ ਕੇ ਸਾਰਾ ਵਧੀਆ ਤਰੀਕੇ ਨਾਲ ਰਹਿਣਾ ਤੇ ਅੱਡ ਹੋ ਕੇ ਤੁਸੀਂ ਕੀ ਉੱਥੇ ਕੀ ਖੱਟ ਲੈਣਾ?
ਭੈਣ ਇਹੋ ਸੋਚ ਕੇ ਤੇ ਅੱਜ ਤੱਕ ਸਿਰ ਵਿੱਚ ਹੀ ਘਸੋੜਦੇ ਆਏ ਆ।
ਤੇ ਸਾਵਾ ਸੇ ਤੁਹਾਡੇ
ਸਾਡਾ ਕਿਹੜਾ ਸਾਡਾ ਕਿਹੜਾ ਜੀ ਕਰਦਾ ਵਾ ਅੱਡ ਕਿਹਦੇ ਨਾਲ ਹੋਣਾ, ਸਾਡੇ ਕੋਲ ਹੈ ਹੀ ਕੀ ਜਿਹੜਾ ਅਸੀਂ ਲੈ ਕੇ ਅੱਡ ਹੋਣਾ।
ਚੰਗੇ ਵੀ ਤੁਹਾਨੂੰ ਹੀ ਅੱਜ ਕਹਿਣ ਡਏ ਆ, ਉਹਨਾਂ ਤੋਂ ਨਹੀਂ ਉਹਨੂੰ ਕਹਿਣ ਡਏ ਕੱਲੀ ਨੂੰ ਚੰਗੀ, ਤੁਹਾਨੂੰ ਹੀ ਚੰਗੇ ਕਹਿਣ ਡਏ ਆ।
ਪਰ ਇੰਨੇ ਵੀ ਚੰਗੇ ਨਹੀਂ ਨਾ ਫਿਰ ਬਣਿਆ ਜਾਂਦਾ।
ਉਹ ਬਥੇਰੇ ਭੈਣ ਮੈਡਲ ਲੱਲੇ ਅਸੀਂ ਚੰਗੇ ਬਣ ਬਣ ਕੇ, ਆਹ ਅੰਤ ਸਾਨੂੰ ਆਹ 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 ਸਿਲਾ ਮਿਲਿਆ ਈ ਓ ਵੀ ਸਾਡੇ ਕੁੜੀ ਦੇ ਪਿੱਛੇ ਪੈ ਕੇ ਕਿੱਦਾਂ ਦੀਆਂ ਹਰਕਤਾਂ ਕਰਤੀਆਂ ਇਹਨਾਂ ਨੇ ਵੀ ਜਿਹੜੀਆਂ ਨਾ ਕਿਸੇ ਨੂੰ ਦੱਸਣ ਜੋਗੀਆਂ ਤੇ ਨਾ ਸੁਣਾਉਣ ਜੋਗੀਆਂ।
ਹਾਂ
ਜੋ ਬਣਨਾ ਮੈਂ ਕਰਦੀ ਆ ਗੱਲ ਵੀ ਇਹਨੂੰ ਕੀ ਗੱਲ ਵਾ, ਹੁਣ ਇਹ ਸਾਰੀ ਉਮਰ ਇਦਾਂ ਹੀ ਨਿਕਲਣੀ ਆ ਗਾੜੀ, ਹੁਣ ਤੁਸੀਂ ਕੁੜਮਾ ਜੰਮਾ ਵਾਲੇ ਬਣਨਾ ਵਾ, ਇਦਾਂ ਹੀ ਨਿਕਲ ਜਾਣੀ ਆ। ਹੁਣ ਕੱਲ ਨੂੰ ਮੇਰੇ ਮੁੰਡੇ ਦਾ ਵਿਆਹ ਹੋਊ ਤੇ ਇੱਥੇ ਵੀ ਇਹ ਸੱਤੀ ਸੱਤੀ ਗੱਲਾਂ ਕਰੂ। ਇਹਨੂੰ ਹੁਣੇ ਰੱਖੋ ਇਹਨੂੰ ਜਰਾ ਚੱਜ ਨਾਲ, ਇਹਨੂੰ ਸਮਝਾ ਕੇ ਲਿਆਓ, ਸਮਝਾਓ ਇਹਨੂੰ ਬਹਿ ਕੇ ਸਾਰੇ ਜਾਣੇ ਵੀ ਜੇ ਕਰਨਾ ਠੀਕ ਵਾ, ਨਹੀਂ ਤੇ ਫਿਰ
ਬਥੇਰਾ ਭੈਣ ਬਥੇਰਾ ਵੱਢਦਾ ਵਾ ਜੋਬਨ, ਜੋਬਨ ਦੀ ਕਿਹੜੀ ਮੰਨਦੀ ਆ, ਬਥੇਰਾ ਕਹਿੰਦਾ ਵਾ।
ਹਾਏ ਤੇ ਫਿਰ ਕੀ ਕਰੀਏ?
ਜੋਬਨ ਦੀ ਨਹੀਂ ਕੋਈ ਵਾਹ ਪੇਸ਼ ਹੈਗੀ, ਉਹ ਹਾਰ ਗਿਆ ਥੱਕ ਗਿਆ ਵਿਚਾਰਾ ਕਹਿ ਕਹਿ ਅੱਕ ਗਿਆ ਹੁਣ ਉਹ।
ਬੀਜੀ ਨੂੰ ਤੇ ਮੈਨੂੰ ਲੱਗਦਾ ਉੱਦਾਂ ਹੀ ਟਿੱਚ ਸਮਝਦੀ ਆ।
ਉਹ ਕਿਸੇ ਨੂੰ ਵੀ ਨਹੀਂ ਸਮਝਦੀ, ਉਹਨੂੰ ਪਰਵਾਹ ਹੀ ਨਹੀਂ ਆ। ਵੇਖ ਭੈਣ, ਘਰ ਵਿੱਚ ਤੂੰ ਸਾਡੇ ਸਾਰਿਆਂ ਨਾਲੋਂ ਵੱਡੀ ਆ, ਕੋਈ ਵੀ ਗੱਲ ਹੁੰਦੀ ਤਾਂ ਅਸੀਂ ਤੈਨੂੰ ਸੱਦ ਕੇ ਤੇ ਫੈਸਲਾ ਕਰਾਉਂਦੇ ਆ ਵੀ ਭੈਣ ਆਊਗੀ ਆਪੇ ਕਰ ਲੂਗੀ। ਇਸ ਵਾਰ ਆਈ ਆ ਨਾ, ਹੁਣ ਪਾਣੀ ਸਿਰ ਤੋਂ ਲੰਘ ਗਿਆ ਈ ਓ, ਤੇ ਸਾਡੇ ਵੱਲ ਦਾ ਹੀ ਫੈਸਲਾ ਲਵੀਂ, ਕੋਈ ਸਾਡੇ ਬਾਰੇ ਜ਼ਰੂਰ ਸੋਚੀ ਜੇ ਗੱਲ ਕਰਨੀ ਆ ਨਾ ਜਾ ਕੇ ਉੱਥੇ। ਤੇ ਸਾਨੂੰ ਬੜੀਆਂ ਉਮੀਦਾਂ ਹੀ ਓ ਵੀ ਤੂੰ ਆਈ ਆ ਤੇ ਨਿਬੇੜ ਕੇ ਜਾਊਂਗੀ। ਉਹ ਮਾਤਾ ਦੀ ਗੱਲ ਰਹੀ, ਨਾ ਉਹ ਮਾਤਾ ਨੂੰ ਸਮਝਦੀ, ਨਾ ਉਹ ਜੋਬਨ ਨੂੰ ਸਮਝਦੀ, ਨਾ ਉਹ ਸਾਨੂੰ ਸਮਝਦੀ, ਉਹ ਕਿਸੇ ਨੂੰ ਨਹੀਂ ਉਹ ਟਿੱਚ ਕਰਕੇ ਜਾਣਦੀ। ਹੋਰ ਤੇ ਹੋਰ ਜਿਹੜੇ ਉਹ ਪੈਸੇ ਸੀ ਨਾ ਕੜੇ ਵਾਲੇ ਜਿਹੜੇ ਲਿਆਉਣੇ ਸੀ, ਉਹ ਲਿਆ ਕੇ ਇਹਨੇ ਖਾ ਪੀ ਕੇ ਪਤਾ ਨਹੀਂ ਜਮ੍ਹਾਂ ਜੁਮਾ ਵੀ ਕਰਾਤੇ ਆ, ਤੇ ਸਾਨੂੰ ਕਹਿੰਦੀ ਰਹਿੰਦੀ ਅਜੇ ਮਿਲੇ ਨਹੀਂ ਮਿਲੇ।
ਹੂੰ
ਉਧਰ ਮਾਂ ਇਹਦੀ ਆਈ, ਸਾਰਾ ਕੁਝ ਦੱਸ ਕੇ ਗਈ।
ਚੱਲ ਕੋਈ ਨਹੀਂ, ਹੌਸਲਾ ਨਾ ਹਾਰੋ, ਮੈਂ ਕਰਦੀ ਆ ਗੱਲ ਜੋਬਨ ਨਾਲ ਤੇ ਕੋਈ ਗੱਲ ਨਹੀਂ, ਚੰਗੀ ਕਰਾਂਗੇ, ਜਿਹੜੀ ਮਾੜੀ ਨਹੀਂ ਕਰਦੇ ਚੰਗੀ ਕਰਾਂਗੇ।
ਚਲੋ ਚਲੋ ਠੀਕ ਆ।
ਥਪਾਕ ਚ ਬੜੇ ਆਂਦੇ ਹੁੰਦੇ ਵੀ ਬਰਕਤ ਹੁੰਦੀ ਆ।
ਆ ਵੇਖ ਲੈ, ਜਿੰਨਾ ਮਰਜ਼ੀ ਅਸੀਂ ਭੈਣ ਦਾ ਕਰੀਏ, ਪਰ ਭੈਣ ਸਵੇਰ ਦੀ ਆਈ ਅੰਦਰ ਮੁਣ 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 ਕਰੀ ਜਾਂਦੀ ਆ। ਹੈਂ, ਅਸੀਂ ਇਹਦੇ ਹੋਏ ਮਰਦੇ ਹੀ ਓ, ਇਹਦਾ ਵੱਡੇ ਭਰਾ ਨਾਲ ਹੀ ਪਿਆਰ ਆ। ਹੈਂ, ਕਿਤੇ ਸਾਨੂੰ ਪੁੱਛਦੀ ਗਿੱਛਦੀ ਆ? ਵੇਖ ਲਾ।
ਤੇਰਾ ਹਾਲ ਹੀ ਇਹੋ ਰਿਹਾ ਸ਼ੁਰੂ ਤੋਂ ਹੈ।
ਸਿਰ ਨਾ ਮੇਰਾ ਖਾ, ਬਹਿ ਜਾ ਟਿਕ ਕੇ। ਜਿਹੜੇ ਤੂੰ ਕਾਰਨਾਮੇ ਕਰਦੀ ਫਿਰਦੀ ਹੈ ਨਾ, ਉਹਨਾਂ ਕੋਲ ਨੇ ਮਿਲਣਾ।
ਆਹੋ ਆਹੋ, ਤੈਨੂੰ ਤਾਂ ਮੈਂ ਹੀ ਨਹੀਂ ਚੰਗੀ ਲੱਗਦੀ।
ਆਪਣੀ ਗਲਤੀ ਦਾ ਤੈਨੂੰ ਮਾਸਾ ਅਹਿਸਾਸ ਨਹੀਂ ਹੁੰਦਾ ਵੀ ਮੈਂ ਕਿਹੜੀ ਗਲਤੀ ਏਡੀ ਤਗੜੀ ਕੀਤੀ ਆ?
ਤੇ ਗਲਤੀ ਕੀਤੀ ਭੁਗਤ ਲਈ ਆ, ਹੈ ਥੋੜੇ ਹੀ ਤੇ ਛਿੱਤਰ ਉਹਨੂੰ ਸਿਆਣੇ ਬਿਆਣੇ ਨੂੰ ਕੀ ਆ, ਕਿੱਦਾਂ ਤੂੰ ਉਹਦੇ ਦੁਆਲੇ ਹੋ ਗਿਆ ਮੇਰੇ ਵੀ, ਉਹਨੇ ਸ- ਮੁੰਡੇ ਸਿਆਣੇ ਪੈਂਦੇ ਮੂੰਹ ਦਾੜੀ ਆਈ ਕਿੱਦਾਂ ਮਾਰਿਆ ਵਾ।
ਤੇ ਫਿਰ ਕੰਮ ਹੀ ਮਾਰਨ ਵਾਲੇ ਕੀਤੇ ਆ।
ਹੈਂ ਕੀਤੇ ਜਦੋਂ ਹੋ ਗਈ ਗਲਤੀ ਤੇ ਹੋ ਗਈ, ਕਹਿਣ ਡਏ ਆ। ਹੁਣ ਸਿਰ ਸੁਰ ਪਾੜ ਦੋ ਜਾਂ ਮੇਰੇ ਪੁੱਤ ਦਾ ਜਾਂ ਮੇਰਾ, ਤੇ ਫੇਰ ਤੁਹਾਨੂੰ ਪੈ ਜੂ ਠੰਡ ਜਦੋਂ ਦੁਨੀਆ।
ਉਹ ਬਹਿ ਜਾ ਅਰਮਾਨ ਨਾਲ, ਬਹਿ ਜਾ ਟਿਕ ਕੇ, ਫਿਰ ਖਾ ਨਾ ਲਈ ਮੇਰੇ ਕੋਲ। ਚੁੱਪ ਕਰ, ਮੇਰਾ ਦਿਮਾਗ ਹੋਰ ਪਾਸੇ ਗਿਆ, ਸਿਰ ਖਾਦਾ ਤੂੰ।
ਬੜੇ ਪਾਸੇ ਗਿਆ, ਪਤਾ ਨੀ ਤੇਰਾ ਦਿਮਾਗ ਕਿੱਧਰ ਗਿਆ ਵਾ। ਪੁੱਠਿਆਂ ਕੰਮਾਂ ਲਈ ਦਿਮਾਗ ਤੁਹਾਡੇ ਚੱਲਦੇ। ਤੂੰ ਹੀ ਮੱਥੇ ਤੇ ਕਾਲਖ ਲਿਖੀ ਆ, ਕਿਤੇ ਮਾਪਿਆਂ ਦੀ ਲਾਡਲੀ ਧੀ ਹਾਂ, ਕਿਤੇ ਫੁੱਲਾਂ ਵਾਂਗੂ ਰੱਖੀ, ਇੱਥੇ ਫੁੱਲੋਂ ਹੀ ਕਮਲਾ ਗਿਆ ਆਣ ਕੇ।
ਬਹਿ ਜਾ ਭੈਣ।
ਹਾਂ,
ਕੀ ਡਈ ਆ ਘੋੜੀਆਂ ਸੋ ਕੇ ਬੈਠੀ ਏ?
ਬਸ ਇਹਦੀਆਂ ਨਹੀਂ ਮੁੱਕਦੀਆਂ ਘੋੜੀਆਂ।
ਜੋਬਨ, ਆ ਮੈਂ ਕੀ ਸੁਣੀ ਗੱਲ, ਤੁਹਾਨੂੰ ਸ਼ਰਮ ਨਹੀਂ ਆਈ? ਆ ਕੀ ਕਰਤੂਤਾਂ ਕੀ ਕਰਤੂਤਾਂ ਕਰ ਗਈਆਂ ਨੀ?
ਇਹਨੂੰ ਆਉਣੀ ਚਾਹੀ ਇਹਨੂੰ ਆਉਣੀ ਚਾਹੀਦੀ, ਜਿੱਦਾਂ ਦੀ ਆਪ ਉਦਾਂ ਦਾ ਮੁੰਡਾ ਕਰਤਾ।
ਤੈਨੂੰ ਵੀ ਵਿੱਚ ਹੀ, ਤੂੰ ਨਿਆਣਾ ਵਾ, ਤੂੰ ਕਿਉਂ ਨੀ ਇਹਨੂੰ ਵਰਜਦਾ?
ਉਹ ਬਥੇਰਾ ਵੜਦਾ ਮੈਂ ਤੇ,
ਕੀ ਕੁੜੀ ਕੋ ਕਾਹਦੇ ਬਦਲੇ ਲੈਣ ਡੇ ਤੁਸੀਂ?
ਮੇਰੇ ਤੇ ਹੱਥ ਹੀ ਜੁੜੇ ਆ, ਮੇਰਾ ਤੇ ਜੀ ਨਹੀਂ ਕਰਦਾ ਘਰ ਵੜਨ ਨੂੰ, ਇੰਨਾ ਦੁਖੀ ਆ ਜਿੱਦਾਂ ਦੇ ਕੰਮ ਕਰਦੀ ਫਿਰਦੀ ਆ।
ਹੁਣ ਉਹ ਕਹਿਣ ਡੇ ਈ ਓ ਵੀ ਅਸੀਂ ਨੀ ਰਹਿਣਾ ਇਕੱਠੇ, ਵੱਖੋ ਵੱਖ ਹੋਣਾ ਈ ਓ।
ਕਈ ਦਿਨ ਹੋਏ ਮੈਂ ਸੁਣਦੀ ਆਉਣ ਡਈ ਆ, ਅਸੀਂ ਅੱਡ ਹੋ ਜਾਣਾ, ਅਸੀਂ ਨਾਲ ਨਹੀਂ ਰਹਿਣਾ, ਨਹੀਂ ਰਹਿਣਾ ਤੇ ਨਾ ਰਹਿਣਾ, ਹੋ ਜਾਣਾ ਅੱਡ। ਬਥੇਰਾ ਟਾਈਮ ਇਕੱਠਿਆਂ ਦਾ ਲੰਘ ਗਿਆ ਵਾ, ਹੁਣ ਇਹੋ ਕੋ ਹੋਣਾ ਵਾ। ਹੁਣ ਹੁਣ ਤੇ ਆਡੇ ਨਾਲ ਹੋਣਾ ਹੀ ਆ, ਉਹਨਾਂ ਨੂੰ ਤੇ ਇੱਕ ਮੌਕਾ ਮਿਲ ਗਿਆ, ਬਹਾਨਾ ਮਿਲ ਗਿਆ ਵਾ, ਜਿਹੜੀ ਗੱਲ ਵਾ।
ਸੁਣ ਲੈ ਭੈਣ, ਇਹਦੀਆਂ ਗੱਲਾਂ ਸੁਣਨੀਆਂ। ਜਿਹੜਾ ਥਪਾਕ ਹੁੰਦਾ ਨਾ, ਥਪਾਕ ਹੀ ਹੁੰਦਾ ਦੋਵਾਂ ਭਰਾਵਾਂ ਦਾ। ਇਹਨੇ ਪਤਾ ਨਹੀਂ ਅੱਡ ਹੋ ਕੇ ਕੀ ਕਰਾਉਣਾ ਦੇਖੋ।
ਬੜਾ ਤਬਾਗ ਤੁਹਾਡਾ ਕਿਤੇ, ਮੈਂ ਆਨੀ ਆ ਬੁਰਕੀ ਸਾਂਝੀ ਦੋਵਾਂ ਦੀ।
ਇਹ ਤਾਂ ਮੈਨੂੰ ਪਤਾ ਨਾ,
ਪਤਾ ਵਾ
ਮਾੜੀ ਜੀ ਗੱਲ ਹੁੰਦੀ ਉਸ ਵੇਲੇ ਪਿੱਛੇ ਤੁਰਦਾ ਮੇਰੇ ਉਹ ਹੈ। ਤੈਨੂੰ ਨਹੀਂ ਨਾ ਪਤਾ ਇਹਨਾਂ ਗੱਲਾਂ ਦਾ। ਬੁਰਕੀ ਸਾਂਝੀ, ਬੁਰਕੀ ਘੱਟ ਸਾਂਝੀ ਆ।
ਥਾਂ ਲੈਣਾ ਉਦੋਂ ਤਾਂ ਕੋਈ ਪਿੱਛੇ ਤੇਰੇ ਤੁਰਿਆ ਨਾ। ਹੈ ਆਓ ਤੇ ਅੱਡੇ ਤੇ ਥਾਂ ਮਿਲਦਾ ਸੀ।
ਤੇ ਕੋਈ ਗੱਲ ਨਹੀਂ, ਥਾਂ ਲੈ ਲੈ। ਤੈਨੂੰ ਪਤਾ ਵਾ ਸਾਡੇ ਭਰਾਵਾਂ ਦੀ ਕਿਹੜੀ ਗੱਲ ਸੀ?
ਕਿਹੜੀ ਗੱਲ ਸੀ?
ਸੌ ਗੱਲਾਂ ਹੁੰਦੀਆਂ, ਤੈਨੂੰ ਥਾਂ ਦੀ ਨੇਰੀ ਆਈ ਆ।
ਲੈ ਲਿਆ ਸੀ ਥਾਂ ਫਿਰ ਉਦੋਂ ਉਦੋਂ ਤੇ ਤੇਰਾ ਕੋਈ ਵੀ ਨਾ ਬਣਿਆ।
ਹਟਦੀ ਨਹੀਂ ਇਹ ਗੱਲੋਂ, ਹਟਦੀ ਨਹੀਂ, ਗਲਤੀ ਇਹਨੇ
ਹਾਂ,
ਨਹੀਂ ਤੂੰ ਕਰਨਾ ਚੁੱਪ ਕਿ ਨਹੀਂ ਕਰਨਾ?
ਮੰਨਦੀ ਨਹੀਂ।
ਤੈਨੂੰ ਮੈਂ ਕਰਾਵਾਂ ਚੁੱਪ?
ਜੇ
ਮੈਂ ਤੇ ਆਨੀ ਆ ਵੀ ਜੇ ਮੈਂ ਬਹੁਤਾ ਬੋਲਦੀ ਆ ਨਾ, ਇੱਕ ਰੱਸਾ ਵੱਟੋ ਤੇ ਗਲ ਘੁੱਟ ਦੋ ਮੇਰਾ।
ਹੈਂ ਸੁਣ, ਬਹੁਤੀ ਸਿਰੇ ਨਾ ਚੜ, ਥਾਂ ਹੋ ਜਾ। ਨਿੱਕੀ ਆ ਨਾ, ਨਿੱਕੀ ਬਣ ਕੇ ਰਹੋ।
ਤੇ ਮੇਰੀ ਸੁਣ ਲੈ,
ਜਾਂਚ ਵਾ ਮੈਨੂੰ ਲਾਉਣ ਦੀ। ਮੇਰੀ ਗੱਲ ਸੁਣ ਲੈਂਦੇ ਪਹਿਲਾਂ, ਪੂਰੀ ਨਹੀਂ ਹੋਈ ਚਾਬੀ ਤੇਰੀ ਪਹਿਲਾਂ। ਮੈਨੂੰ ਜਾਂਚ ਵਾ ਪਿੱਛੇ ਵੀ ਜਾਣ ਦੀ। ਚੰਗਾ ਉਨੀ ਰਿਹਾ ਕਰ ਜਿੰਨੀ ਹੈਗੀ। ਜੇ ਤੈਨੂੰ ਇੱਜ਼ਤ ਨਾ ਰੱਖਿਆ ਵਾ ਨਾ, ਇੱਜ਼ਤ ਨਾ ਰਿਹਾ ਕਰ, ਤਾਂ ਤਾਲੂ ਤੇ ਨਾ ਚੜ। ਵੱਡੇ ਹੈਗੇ ਬੈਠੇ ਆ ਜੇ ਗੱਲ ਗੁੱਲ ਕਰਨ ਨੂੰ।
ਜਦੋਂ ਭੈਣ ਸਿਆਣੀ ਗੱਲ ਕਰਨ ਡਈ, ਤੂੰ ਕਿਉਂ ਰੋਲਦੀ ਹੈ?
ਇਹ ਕਿਤੇ ਗੱਲ ਨਹੀਂ ਸੁਣ ਡਈ।
ਅੱਡ ਹੋ ਜਾਓ, ਅੱਡ ਹੋ ਜਾਓ, ਤੂੰ ਤੇ ਕਹਿਣ ਡਈ।
ਮੈਂ ਕਹਿਣ ਡਈ ਆ, ਅਗਲੇ ਆਂਦੇ ਅੱਡ ਹੋਣਾ, ਅਗਲੇ ਆਂਦੇ ਆ।
ਅਗਲੇ ਅਗਲਿਆਂ ਦੀ
ਦਿਲ
ਤੇ ਮੇਰੀ ਗੱਲ ਸੁਣੋ, ਮੇਰੇ ਕੋਲ ਗਲਤੀ ਹੋ ਗਈ, ਮੈਂ ਮੰਨਦੀ ਆ।
ਕਰਤੂਤਾਂ ਤੂੰ ਇਦਾਂ ਦੀਆਂ ਕੀਤੀਆਂ, ਕਹਿਣਾ ਹੀ ਆ।
ਇਹਨਾਂ ਗੱਲ ਦਾ ਟੱਲ ਬਣਾ ਲਿਆ ਵਾ। ਮੇਰੀ ਸੁਣੋ ਗੱਲ, ਗੱਲ ਦਾ ਗਲੈਂਡ ਸਿਆਣੇ ਆਂਦੇ ਹੁੰਦੇ, ਤੂੰ ਤੇ ਮੇਰੀ ਮਾਤੀ ਮਾਰ ਛੱਡੀ ਸਾਰੇ ਟੱਬਰ ਨੇ। ਜੇ ਨਾ ਅੱਡ ਹੋਣਾ ਨਾ, ਆਹ ਕਰ ਲੈਣਾ ਜੇ ਮੈਂ ਤੇ ਮੇਰੇ ਨਾਲ ਬੰਬੀ ਤੇ ਜਾਣ, ਜਿੱਥੇ ਮਰਜੀ ਜਾਣ, ਮੈਂ ਇੱਥੇ ਤੇ ਨਹੀਂ ਰਹਿਣ ਦੇਣੇ ਰਹਿਣ ਥਾਂ।
ਹੂੰ
ਇੱਥੇ ਤੇਰੀ ਮਾਂ ਨੇ ਪੰਡ ਪੈਸਿਆਂ ਦੀ ਦਿੱਤੀ ਹੋਣੀ ਆ ਵੀ ਲੈ ਫੜ ਘਰ ਬਣਾ ਲੈ ਤੇ ਆ ਜਾ ਇੱਥੇ ਬਹਿ ਜਾ।
ਆਹੋ, ਉੱਥੇ ਤਾਂ ਦੋ ਦਿਨ ਨਹੀਂ ਰੱਖਦੇ ਨੂੰ,
ਮੂਲੀਆਂ ਅੱਡ ਤੇ ਪੱਤੇ ਅੱਡ ਉਦੋਂ ਦੇ ਤੂੰ ਕੀਤੇ ਆ। ਤੈਨੂੰ ਕੁਛ ਆਂਦੇ ਨਹੀਂ ਨਾ। ਅਸੀਂ ਅਸੀਂ ਕਹਿੰਦੇ ਵੀ ਚੱਲ ਕੋਈ ਨਹੀਂ, ਜੇ ਸਦੈਣ ਇਦਾਂ ਦੀ ਹੈਗੀ ਆਪੇ ਸੁਧਰ ਜੂਗੀ, ਪਰ ਤੂੰ।
ਉਹ ਤਾਂ ਦੋ ਦਿਨ ਨਹੀਂ ਚੱਲਦੇ ਨੂੰ।
ਵੇ ਤੈਨੂੰ ਕੌਣ ਆਂਦਾ ਝੱਲਦੇ ਨਹੀਂ ਆ? ਮੇਰੇ ਮਾਪੇ ਤੇ ਪੈਰਾਂ ਥੱਲੇ ਹੱਥ ਰੱਖਦੇ ਜਦੋਂ ਮੈਂ ਜਾਨੀ ਆ, ਜਾਨ ਮਾਰਦੇ ਆ।
ਮੈਂ ਨਾ ਵੇਖੀ ਕਿਤੇ ਬੱਸ ਅੱਡੇ ਆਏ ਹੁੰਦੇ ਆ ਤੈਨੂੰ ਲੈਣ।
ਹਾਂ ਆਹੋ, ਲੈਣ ਆਏ ਹੁੰਦੇ ਆ, ਮਗਰ ਜਾਂਦੇ ਤੇ।
ਆ ਮੈਂ ਗਿਆ ਨਾ, ਮੈਨੂੰ ਸਾਰੀ ਗੱਲ ਦਾ ਪਤਾ।
ਉਹਨੂੰ ਕਿੰਨੇ ਕਿਹਾ? ਉਹਦੇ ਆ ਸਹੁਰੇ ਉੱਥੇ, ਤੇਰੇ ਆ ਪੇਕੇ, ਉਹ ਤੇਰੇ ਨਾਲ ਜਾਂਦਾ, ਉਹਨੂੰ ਸਾਰਾ ਪਤਾ ਕਿੰਨਾ ਕੁ ਚੱਲਦੇ ਆ।
ਹਾਂ ਨਹੀਂ ਆ ਵਿਆਹ ਕੀ ਜਦੋਂ ਦਾ ਹੋਇਆ ਅੰਤਰਾ ਇੱਕ ਦੋ ਵਾਰੀ ਗਿਆ ਹੀ ਮੇਰੇ ਨਾਲ, ਮੁੜ ਕੇ ਤੇ ਉੱਥੇ ਵੜਿਆ ਨਹੀਂ ਆ।
ਹੂੰ ਦਾ ਕਿਤੇ ਚਾਰ ਰੀਝ ਨਾ ਸੱਦੇ ਤੇ ਉਹ ਵੀ ਚਾਰ ਰੀਝ ਨਾ ਜਾਵੇ।
ਆ ਰੱਬ ਨੂੰ ਭੈਣਾ ਥੱਲੇ ਰਹਿਣ ਦੋ। ਮੇਰੇ ਪੇਕੇ ਤੇ ਇੱਕ ਵਾਰੀ ਸੱਦ ਕੇ ਇਹਨੂੰ ਪਛਤਾਉਣ ਡਏ ਆ, ਜਦੋਂ ਇਹਦੇ ਨਾਲ ਚਾਰ ਲਾਵਾਂ ਲੱਲੀਆਂ ਸੀ। ਉਹ ਦੋਹਰੇ ਨਹੀਂ ਇਹਨੂੰ ਸੱਦਣਾ ਚਾਹੁੰਦੇ, ਇਹ ਇੱਥੇ ਹੀ ਠੀਕ ਆ। ਫੁੱਲਾਂ ਵਰਗੀ ਅਗਲਿਆਂ ਦੀ ਧੀ ਸੀ ਜਿਹੜੀ ਤੁਸੀਂ ਐਨ ਕਿਤੇ ਅੰਦਰ ਹੀ ਰੋਲ ਕੇ ਰੱਖਤੀ ਆ।
ਇਹੋ ਜਿਹੀਆਂ ਪਿੰਡ 'ਚ ਦੋ ਤਿੰਨ ਫੁੱਲਾਂ ਵਰਗੀਆਂ ਹੋਣ ਨਾ ਤੇ ਜਲੂਸ ਨਿਕਲ ਸਾਡੇ ਪਿੰਡ ਦਾ, ਜਿੱਦਾਂ ਦੇ ਕੰਮ ਕਰਦੀ ਫਿਰਦੀ ਆ।
ਆ ਵੇਖ ਲਾ,
ਫੁੱਲਾਂ ਵਰਗੀ ਧੀ ਸੀ।
ਮੈਂ ਕਹਿੰਦੀ ਵੀ ਵੇਚ ਵੂਚ ਕੇ ਤੇ ਸਾਰਾ ਕੁਝ ਉੱਥੇ ਹੀ ਪਾਵੇ ਲੱਗਦੀ।
ਆਹ
ਹੁਣ ਮੂੰਹ ਆਪਣਾ ਬੰਦ ਕਰ ਜੋਬਨ, ਮੇਰੀ ਗੱਲ ਸੁਣ। ਹੁਣ ਉਹ ਡਏ ਹੀ ਅੰਦਰ ਵਿਸ ਵਿਸ ਕਰਨ, ਉਹਨਾਂ ਨੂੰ ਮਨਾ ਲਓ ਤੇ ਰਵੋ ਇਕੱਠੇ।
ਆ ਵੇ, ਮੈਂ ਨਹੀਂ ਮਨਾਉਂਦੀ, ਮੇਰੇ ਹੱਥ ਬੰਨੇ ਤੇਰੇ ਗਾੜੀ ਹੁੰਦੇ ਅੱਡ ਤੇ ਹੋਣ ਬਸ।
ਲੈ ਇੱਕ ਗਲਤੀ
ਆ
ਨਹੀਂ ਗੱਲ ਸੁਣ, ਇੱਕ ਤੂੰ ਗਲਤੀ ਕੀਤੀ, ਉਹ ਕੁੜੀ ਤੇਰੀ ਕੁਛ ਨਹੀਂ ਲੱਗਦੀ ਮਿੱਟੀ ਤੋਂ
ਮੈਂ ਤੇ ਮੈਂ ਤੇ ਨਾ ਰੱਬ ਇਹਨੂੰ ਦਿੰਦਾ ਦੋ ਕੁੜੀਆਂ, ਪਤਾ ਲੱਗਦਾ ਕੱਲ ਨੂੰ ਇਹਨਾਂ ਕੋ ਕਰਦਾ ਤੇ ਹੈ ਉਹ ਲੋਠੇ ਵਰਗਾ ਜੰਮਿਆ ਨਾ ਕਰਦਾ ਨਾ ਕੁਰਦਾ ਕੁਛ।
ਖਬਰਦਾਰ ਜੇ ਮੇਰੇ ਪੁੱਤ ਨੂੰ ਲੌਂਠਾ ਲਾਂਠਾ ਆਖਿਆ ਤੇ ਮਹਾਰਾਜ ਵੱਡੀਆਂ ਵੱਡੀਆਂ ਉਮਰਾਂ ਕਰੇ ਮੇਰੇ ਪੁੱਤਾਂ ਦੀ।
ਵੇ
ਤੇ ਮੇਰੀ ਸੁਣ ਲੈ ਗੱਲ ਭੈਣ,
ਇਹਨੇ ਕੁੜੀ ਸਮਝੀ ਨਹੀਂ ਆ।
ਤੇ ਕੁੜੀ ਨੀ ਤੇਰੀ, ਕੁੜੀ ਤੇਰੀ ਨੀ ਕੁਛ ਲੱਗਦੀ, ਧੀ ਆ। ਨੀ ਤੇਰਾ ਢਿੱਡ ਨੀ ਪਾਟਾ ਜਦੋਂ ਤੂੰ ਕੁੜੀ ਨੂੰ ਇਹੋ ਜਿਹੇ ਇਲਜ਼ਾਮ ਲਾਏ ਤੇ ਤੂੰ ਇਹੋ ਜਿਹੇ ਪੈਸੇ ਦੇ ਦੇ ਕੇ ਤੇ ਕੰਮ ਨਹੀਂ ਕਰਾਉਣ।
ਕਾਸ਼ ਕਹਿਣ ਡਿਆ ਸੀ ਵੀ ਚੱਲੀਏ, ਮੈਂ ਤੇ ਕਿਹਾ ਵੀ ਰਾਤ ਰਹੋ, ਰਹਿਣਾ ਨਹੀਂ ਰਾਤ।
ਹੂੰ ਵੇਖ ਲੈ, ਜੇ ਰੱਖੋਗੇ ਤੇ ਰਹਿ ਪਾਂਗੇ ਤੇ ਜੇ ਨਹੀਂ
ਅਸੀਂ ਤੇ ਕਹਿਣ ਡੇ, ਉਹ ਮੰਨਣ ਨਹੀਂ ਡਿਆ, ਨਹੀਂ ਪਤਾ ਨਹੀਂ ਕੀ ਉਹਨੇ ਘਰ।
ਮਾਂ ਵੱਲ ਕੀ ਏਦਾਂ ਹੱਥ ਕਰਦਾ ਵਾਂ?
ਉਹਨੇ ਮਾਲ ਗਰੀਬ ਨੇ ਕੀ ਕਰਨਾ ਵਿਚਾਰੇ ਨੇ, ਉਹ ਤੇ ਉਹ ਸਾਰੇ ਟੱਬਰ ਨੇ ਮੱਤ ਮਾਰੀ ਆ, ਭੁੰਡਾਂ ਵਾਂਗੂ ਸਾਰੇ ਪੈ ਗਏ
ਹੈਂ, ਚੱਲ ਬਹਿ ਇੱਥੇ।
ਮੈਂ ਤਾਂ ਸਗੋਂ ਕਿਹਾ ਵੀ ਰਹਿ, ਮੈਂ ਕਿਹਾ ਚੱਲ ਬੱਚੇ 'ਚ ਪਾਣੀ ਭਰ ਦੇ, ਨਹਾਉਂਦੇ ਆ।
ਉਹਨੇ।
ਹੂੰ
ਆਂਹਦਾ ਨਹੀਂ ਇਹ
ਚੱਲ ਕੋਈ ਨਹੀਂ, ਆਪਣੇ ਘਰ ਹੀ ਚੰਗੇ ਆ, ਇਹੋ ਜਿਹੀ ਗਰਮੀ 'ਚ ਤੇ ਤੈਨੂੰ ਪਤਾ ਹੀ ਆ।
ਹਾਏ ਹਾਏ, ਤੇ ਹੋਰ
ਚਾਹ ਪਾਣੀ ਪੀਤਾ ਭੈਣ?
ਲਿਆਂਦੇ ਹੀ ਸਮੋਸੇ ਖਾਏ ਨੇ।
ਖਾਦੇ ਸਮੋਸੇ ਉਹ ਮੇਰੀ ਮਾਂ ਵਾਰੀ ਹੱਥ ਘੁੱਟ ਲੈਂਦੇ ਆ, ਉਦਾਂ ਭੈਣ ਭਰਾ ਕੋਈ ਆਵੇ ਤੇ ਬਥੇਰਾ ਕੋ ਚੱਲਦਾ ਵਾ।
ਵੇਖ ਲਾ ਭੂਆ, ਉਹਦਾ ਤੁਸੀਂ ਕਿੰਨੇ ਚਲਾਕ ਨਿਕਲੇ।
ਹੂੰ ਕੌਣ?
ਨਹੀਂ ਅਸੀਂ ਕੁਛ ਵੰਡ ਲੈਣਾ ਸੀ ਜੇ ਸਾਨੂੰ ਵੀ ਦੱਸ ਦਿੰਦੇ ਫੋਨ ਕਰਕੇ ਵੀ ਉਹਨੇ ਆਉਣਾ ਵਾ, ਅਸੀਂ ਵੀ ਗਾੜੀ ਲੈਣ ਜਾਂਦੇ ਆਪਣੇ ਭਰਾ ਨੂੰ, ਸੌ ਚਾਅ ਹੁੰਦਾ ਵਾ ਬੰਦੇ ਨੂੰ।
ਤੇ ਕੋਈ ਨੀ, ਦੂਜੀ ਵਾਰ ਆਊ ਤੇ ਤੂੰ ਲੈਣ ਚੱਲ ਜੀ
ਹਾਂ, ਮੈਨੂੰ ਤੇ ਬੜਾ ਚਾਅ ਸੀ, ਮੈਂ ਤੇ ਕਿਹਾ ਵੀ ਚੱਲ ਆਊਗਾ ਲੈਣ ਜਾਵਾਂਗੇ, ਖਾਵਾਂ ਪੀਵਾਂਗੇ ਰਾਹ 'ਚ। ਕੱਲੇ ਕੱਲੇ ਲੈ ਆਏ। ਕਿੱਥੋਂ ਦਿੱਲੀੋਂ ਲਿਆਂਦਾ ਕਿ ਅੰਮ੍ਰਿਤਸਰੋਂ?
ਅੰਮ੍ਰਿਤਸਰੋਂ।
ਆਹ ਨੂੰ ਪੁੱਤ ਕਿੱਥੇ ਦੱਸਣਾ ਵਾ, ਸਾਕੇ ਸੋਦਰਿਆਂ ਨੂੰ ਦੱਸਤਾ ਹੋਣਾ ਵਾ ਤੇ ਅਗਲੇ ਨੂੰ ਫੋਨ ਵੀ ਖੜਕ ਗਏ ਹੋਣੇ ਆ ਵੀ ਕਾਸ਼ ਨਹੀਂ ਆਉਣਾ।
ਅੱਛਾ ਅੱਛਾ।
ਤੇਰੇ ਮੇਰੇ ਵਰਗੇ ਨੂੰ ਕਿੰਨੇ ਦੱਸਣਾ ਗਰੀਬਾਂ ਨੂੰ? ਜਦੋਂ ਬੰਦਾ ਗਰੀਬ ਹੋਵੇ ਨਾ ਤੇ ਰਿਸ਼ਤੇਦਾਰ ਵੀ ਘੱਟ ਫੋਨ ਕਰਦੇ ਤੇ ਬਾਂਹ ਵੀ ਨਹੀਂ ਫੜਦੇ, ਤੈਨੂੰ ਮੈਂ ਦੱਸਾਂ।
ਕਿੰਨੀਆਂ ਰੋਟੀਆਂ ਖਾਣੀ ਆ?
ਰੋਟੀਆਂ ਜਿੰਨੀਆਂ ਖਾਈ ਦੀਆਂ ਖਾਣੀਆਂ ਵਾ ਕਿ
ਤੇ ਫੇਰ ਤੂੰ ਕਿਹੜੀ ਗੱਲੋਂ ਗਰੀਬ ਆ?
ਬਥੇਰੀਆਂ ਖਾ ਲੈਂਦੀ ਆ।
ਹਾਂ ਗਰੀਬ ਆ ਇੱਥੇ।
ਹੈਂ, ਗੱਲਾਂ ਕਰਦੀ ਫਿਰਦੀ, ਹਟ ਜਾ ਚੰਗਾ। ਤੈਨੂੰ ਮੈਂ ਕਿੰਨੀ ਵਾਰ ਕਿਹਾ ਵੀ ਘੱਟ ਬੋਲਿਆ ਕਰ, ਤੂੰ ਫੇਰ ਤਾਂ ਉਹਨੂੰ ਸਿਰ ਤੇ ਚੜਦੀ ਜਾਂਦੀ ਆ।
ਸਵੇਰ ਦੀ ਭੈਣ ਤੂੰ ਆਈ ਆ, ਹੁਣ ਮੇਰੇ ਨਾਲ ਲੜਨ ਬਾਹਰ ਨਿਕਲ ਆਈ ਆ। ਸਵੇਰ ਦੀ ਅੰਦਰ ਮੁਣ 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 ਭੈਣ ਭਰਾ ਭਰਜਾਈ ਨਾਲ ਗੱਲ ਕਰ ਰਹੀ।
ਉਹ ਚੱਲ ਛੱਡੋ ਆ ਗੱਲਾਂ।
ਤੂੰ ਵੀ ਹੁਣ ਇਹਦੇ ਵਰਗਾ। ਪਹਿਲਾਂ ਮੈਨੂੰ ਦੱਸ ਮੇਰਾ ਪੁੱਤ।
ਉਹ ਨਹੀਂ ਨਹੀਂ, ਮੈਂ ਤੇ ਇਹ ਕਹਿਣ ਡਿਆ ਵਾਂ ਵੀ ਆਉਣਾ ਕਿਸੇ ਦਿਨ ਮੈਂ ਵੀ, ਜਾਮਨ ਜੁਮਨ ਲੱਗੇ ਆ।
ਬਥੇਰੇ। ਆਉਣਾ ਕਦੋਂ?
ਰਹਿ ਗਿਆ, ਨਾਲੇ ਦੋ ਸੂਟ ਬਣਾ ਕੇ ਦਊ ਤੈਨੂੰ ਵੀ ਭੂਆ।
ਹੂੰ
ਤੇ ਤੇਰੇ ਕਰਕੇ ਮੈਂ ਬਣਾ ਕੇ ਦੇਣੇ ਆ, ਭਾਵੇਂ ਮੈਂ ਚਾਰ ਬਣਾ ਕੇ ਦੇਵਾਂ।
ਹਾਂ, ਆਪੇ ਬਣਾ ਦੇਣੇ ਇਹਨੇ।
ਹੈਂ, ਤੂੰ ਐਵੇਂ
ਇਹਨੂੰ ਵੀ ਬਣਾਉਂਦੀ ਭੈਣ ਇੱਕ ਅੱਧਾ।
ਹੁਣ ਤੇ ਨਾਲੇ ਭਰਾ ਆਇਆ ਬਾਹਰੋਂ, ਨਾਲੇ ਵੇਹਨੇ ਜਾ ਕੇ ਕੀ ਕੀ ਲਿਆਇਆ ਵਾ। ਆਂਦਾ ਘੜੀ ਲਿਆਂਦੀ ਤੇਰੇ ਲਈ।
ਆਹੋ ਆਈ ਹਾਂ ਤੂੰ ਤੇ ਫਿਰ ਆਈ ਨਾ।
ਕੋਈ ਗੱਲ ਨਹੀਂ, ਮੈਂ ਕਿਹਾ ਆਉਂਦੇ ਆ ਕਿਸੇ ਦਿਨ,
ਉਹ ਟੋਪੀਆਂ ਚੁੱਕ ਕੇ
ਸਾਬਣ ਨਾਲ
ਗਰਮੀ ਬੜੀ ਆ ਜਾਂ
ਖਾ ਵੀ ਗਈ ਉਹ ਤੇ ਅਜੇ ਦੀ
ਪੁੱਤ ਗੁੱਟ ਸਾਬਣ ਨਾਲ ਚੰਗੀ ਤਰ੍ਹਾਂ ਮਾਂਜ ਲਈ, ਫਿਰ ਕੜੀ ਪਾਉਣੀ ਆ, ਲਾਉਣੀ ਆ।
ਵੇਖ ਲਾ।
ਉਦਾਂ ਛੇੜਦੀ ਆ ਤੁਹਾਨੂੰ।
ਤੇ ਹੁਣ ਜੋਬਨ ਮੇਰੀ ਗੱਲ ਸੁਣ, ਹੁਣ ਆਡੂ ਉਹਦਾ ਗੱਲ ਕਰ ਲਓ ਹੁਣ ਇੱਥੇ ਬਹਿ ਕੇ ਸਾਰੇ ਜਣੇ, ਬੀਜੀ ਨੂੰ ਵਿੱਚ ਭਾਲੋ। ਮੈਂ ਵੇਵਣਾ ਮੁੰਡਾ, ਮੇਰਾ ਜਲੂਸ ਨਾ ਕੱਢਿਓ ਉੱਥੇ ਤੁਸੀਂ।
ਵੇਖ ਭੈਣ, ਨਾ ਮੈਂ ਗਲਤੀ ਕੀਤੀ ਨਾ ਮੈਨੂੰ ਇਹ ਦੋਵੇਂ ਜਾਣੇ ਮਾਫੀ ਮੰਗਣ ਕਿ ਸਾਡੇ ਕੋਲ ਹੋਈ ਗਲਤੀ ਹੈ, ਮੇਰੀ ਕੋਈ ਗਲਤੀ ਨਹੀਂ ਆ।
ਭੈਣ ਮੇਰੀ ਚੱਲ ਮੇ- ਮੇਰੀ ਗੱਲ ਸੁਣ ਲੈ। ਵੇਖ, ਮੁੰਡੇ ਨੂੰ ਛਿੱਤਰ ਫੇਰ ਲਿਆ, ਮੈਨੂੰ ਇਹਨੇ ਛਿੱਤਰ ਫੇਰ ਲਿਆ, ਹੋਰ ਅਸੀਂ ਮਾਫੀ ਕਿਦਾਂ ਦੀ ਮੰਗੀਏ?
ਉਹਨਾਂ ਕੋ ਮੰਗੋ।
ਅਸੀਂ ਤੇ ਬਥੇਰੇ ਨੀਵੇਂ ਹੋ ਗਏ।
ਤੇ ਮੰਗੀ ਤੇ ਹੈਗੀ ਆ।
ਅੱਛਾ ਆਹੋ, ਹੁਣ ਮਾਫੀ ਮੰਗੀਏ ਅਸੀਂ।
ਗੱਲ ਸੁਣ,
ਹੁਣ ਤੂੰ ਤੂੰ ਸਾਨੂੰ ਥੱਲੇ ਲਾ, ਤੂੰ ਨਾ ਸਾਨੂੰ ਜਿੱਦਾਂ ਮਰਜ਼ੀ ਹੈ ਤੇ ਸਾਡੇ ਸ਼ਰੀਕ ਹੀ ਆ ਨਾ।
ਹੌਲੀ ਬੋਲ ਲਾ ਹਾਂ, ਤੂੰ ਕਿੱਦਾਂ ਚੀਕਦੀ ਆ।
ਆਹੋ,
ਜੇ ਉਹਨੂੰ ਛਿੱਤਰ ਮਾਰੇ ਆ ਤੇ ਹੁਣ ਵੀ ਉਹਨੂੰ ਪਿਆਰ ਕਰਦੇ ਵੀ ਆਹ ਤੂੰ ਚੰਗਾ ਕੰਮ ਕੀਤਾ।
ਉਹ ਹੱਥ ਰਸਾ ਸਿਰੇ ਤੇ ਗੰਢ, ਕੋਈ ਰਹਿੰਦਾ ਨਾਲ ਰਵੇ, ਅੱਡ ਹੋਣਾ ਹੋ ਜੇ, ਮੇਰੀ ਸਿਰਦਰਦੀ ਕੋਈ ਨਹੀਂ, ਤੇ ਮੈਂ ਨਹੀਂ ਜੇ ਮਾਫੀ ਮੰਗਣੀ, ਸਿੱਧੀ ਸਿੱਧੀ ਗੱਲ ਆ।
ਵੀ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ, ਇੱਧਰ ਆ।
ਕੀ ਹਾਲ ਜੀ?
ਠੀਕ ਆ। ਮੇਰਾ ਪੁੱਤ ਕਿੱਥੋਂ ਆ?
ਕਾਲਜ ਤੋਂ। ਠੀਕ।
ਚੱਲ ਇੱਥੇ ਬਹਿ ਖੜੀ।
ਚਾਚੀ ਸਤਿ ਸ਼੍ਰੀ ਅਕਾਲ। ਚਾਚਾ ਜੀ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ।
ਕਿੱਦਾਂ ਤੀੜੀਆਂ ਪਾਉਣ ਡਈ ਕੁੜੀ ਵੱਲ, ਕੁੜੀ ਨੂੰ ਮਿਲੀ ਨੀ ਗਾਂਹ ਹੋ ਕੇ। ਹੈਂ,
ਕੁੜੀ ਆ ਰੋਜ਼ ਆਉਂਦੀ ਜਾਂਦੀ ਆ, ਹੁਣ ਰੋਜ਼ ਦਿਹਾੜੀ ਮਿਲਦੇ ਜ।
ਤੇ ਪੁੱਤ ਗਰਮੀ ਆ, ਨਹੀਂ ਫੋਨ ਕਰ ਦਿੰਦੀ, ਲੈ ਆਉਂਦੇ।
ਹਾਂ,
ਨਹੀਂ, ਬਸ ਆ ਗਈ ਸੀ।
ਠੀਕ ਵਾ?
ਹਾਂਜੀ, ਤੁਸੀਂ ਦੱਸੋ।
ਹਾਏ ਨੀ ਕਿਤੇ ਧੁੱਪ ਕਿੰਨੀ ਆ ਨੀ ਕਿਤੇ ਵੇਖੀ।
ਬੜੀ ਅੱਜ ਬਹੁਤ ਗਰਮੀ।
ਗਰਮੀ ਬੜੀ ਆ, ਕਿੱਦਾਂ ਨਾਲ ਆਈ ਜਾਨੀ ਆ, ਗਰਮੀ ਬੜੀ ਆ।
ਨੀ ਤੂੰ ਵੀ ਲਾ ਹਾਂ ਭਲਾ, ਤੂੰ ਵੀ ਲਾ ਲਾ।
ਹਾਏ ਨੀ ਗਰਮੀ ਬੜੀ ਆ, ਓਦਾਂ ਨੀ ਨਾਲ ਲੱਗ ਜਾਂਦਾ ਤੁਹਾਨੂੰ, ਪਤਾ ਨੀ ਕੀ ਐਵੇਂ ਹੀ ਬਸ।
ਇਹ ਕਦੋਂ ਦੇ ਆਏ ਆ?
ਅਸੀਂ ਤੇ ਆਏ ਸਵੇਰੇ ਤੇ ਕਾਸਪਾ ਵੀ ਆਇਆ ਈ ਓ।
ਹੈਂ, ਭਾ ਵੀ ਆਇਆ ਵਾ?
ਹੂੰ, ਤਿੰਨ ਚਾਰ ਦਿਨ ਹੋ ਗਏ ਆ।
ਕਦੋਂ ਆਏ? ਮੈਨੂੰ ਤਾਂ ਬੜਾ ਚਿਰ ਹੋਇਆ ਮਿਲੇ ਨੂੰ।
ਸੱਚੀ? ਤੇ ਜਦੋਂ ਆਉਣਾ ਸੀ ਤੂੰ ਉਦੋਂ ਹੀ ਮਿਲਣਾ ਸੀ।
ਹੋਰ ਕੀ। ਹੂੰ, ਮੇਰੇ ਲਈ ਕੀ ਲਿਆਂਦਾ ਵਾ?
ਤੂੰ ਕੀ ਲੈਣਾ ਵਾ?
ਇਹ ਮੈਂ ਲੈਣੀ ਇੱਕ ਵੋਚ ਨਹੀਂ ਚੱਲੀ ਏ, ਉਹ ਇੱਦਾਂ ਵਾਲੀ ਉਹ ਲੈਣੀ ਆ, ਤੇ ਇੱਕ ਸਾਈਡ ਬੈਗ ਆ ਮੇਰਾ ਖਰਾਬ ਹੋ ਗਿਆ, ਉਹ ਲੈਣਾ।
ਹੂੰ, ਬਸ ਹੋਰ ਕੁਛ ਨੀ?
ਹੂੰ। ਟੌਫੀਆਂ, ਚੋਕਲੇਟਾਂ
ਹਾਏ ਮੈਂ ਮਰ ਜਾ।
ਲਿਆਂਦੀਆਂ।
ਹਾਂ ਹੈਂ
ਹਾਂ ਲਿਆਂਦੀਆਂ ਵਾ, ਲਿਆਂਦੀਆਂ ਵਾ।
ਹੈਂ, ਮੇਰੇ ਵਾਰੀ ਤੇ ਕਹਿੰਦੀ ਆ ਵੀ ਉਹ ਲਿਆਂਦੀਆਂ ਹੀ ਨਹੀਂ ਆ, ਜਦੋਂ ਮੁੜ ਕੇ ਆਉ ਲਿਆਵਾਂਗੇ।
ਨਹੀਂ ਤੈਨੂੰ ਤੇ ਓਦਾਂ ਮਜ਼ਾਕ ਡੇ ਕਰਨ, ਤੂੰ ਤਾਂ ਸੀਰੀਅਸ ਲੈ ਜਾਂਦੀ ਗੱਲ ਨੂੰ।
ਗੱਲ ਫੇਰ ਉੱਥੇ ਆ ਗਈ ਨਾ, ਗਰੀਬਾਂ ਨੂੰ ਕੌਣ ਦਿੰਦਾ ਵਾ?
ਲੈ ਨੀ
ਚਾਚੀ ਲੜਦੀ ਨਾ ਰਿਹਾ ਕਰ ਆ।
ਮੇਰੇ ਪੁੱਤ ਨੇ ਪਾਣੀ ਪੀਣਾ ਵਾ?
ਨਹੀਂ, ਪਾਣੀ ਨਹੀਂ, ਮੈਨੂੰ ਤੇ ਚਾਅ ਹੀ ਚੜ ਗਿਆ, ਪਾਣੀ ਪੂਣੀ ਤੇ ਰਹਿ ਗਿਆ ਰਾਹ 'ਚ ਹੀ।
ਹਾਏ ਕਿਤੇ ਚਾਹ ਵੇਖ ਨੀ ਕਿੱਦਾਂ ਚਾਅ ਚੜਿਆ ਕੁੜੀ ਨੂੰ। ਹਾਏ ਹਾਏ ਦਵਿੰਦਰ ਵੇਖ, ਕਹਿੰਦੇ ਮੇਰਾ ਪੁੱਤ ਬੁੱਲਾ ਨਹੀਂ ਸਮਾਉਣ ਡਿਆ। ਤੇ ਮੇਰੇ ਪੁੱਤ
ਚੋਕਲੇਟਾਂ ਚੋਕਲੇਟਾਂ ਉਹ ਖਾਣੀਆਂ।
ਅੰਦਰ ਰੱਖੀ ਆ ਮੰਮੀ ਤੇਰੀ ਕੋ, ਮਾਤਾ ਕੋ ਨਾ, ਦਾਦੀ ਕੋ ਤੇਰੀ ਕੋ ਹੀ ਓ, ਸਾਰਾ ਕੁਛ। ਹਾਂ
ਭੈਣ ਇਹਨੂੰ ਦੇ ਦੇ ਚਾਕਲੇਟ ਕੱਦ ਦੀ ਆ, ਨਿਆਣੀ ਰੋਣ ਡਈ ਆ।
ਨਹੀਂ ਕੋਈ ਨਹੀਂ, ਮੇਰਾ ਵੀ ਗਿਆ ਵਾ ਜੀਜਾ, ਜੀਜਾ ਗਿਆ ਮੇਰਾ
ਮੈਨੂੰ ਕਾਹਤੋਂ ਜਾ ਮਾਰੀ ਜਾਂਦੀ ਫਿਰ?
ਕਿੱਥੇ ਜੀਜਾ ਗਿਆ ਤੇਰਾ?
ਤੇ ਮਨੂ ਦਾ ਘਰ ਵਾਲਾ ਹੈ ਬਾਹਰ, ਤੇ ਉਹ ਵੀ ਆਉਣੀ ਵਾਲਾ ਅੱਜ ਭਲਕੇ।
ਕਿੱਥੇ ਗਿਆ? ਹਾਂ,
ਤੇ ਉਹ ਆਂਦਾ ਸੀ ਵੀ ਦੀਦੀ ਮੈਂ ਤੇਰੇ ਲਈ ਉਹ ਘੜੀ ਤੇ ਪਤਾ ਨਹੀਂ ਕੀ ਨੈਕਲਸ ਜੇ ਉੱਥੇ ਕਈ ਕਈ ਕੁਛ ਲਿਆਇਆ ਵਾ, ਲਿਆ ਕੇ ਆਉਣਾ ਉਹਨੇ। ਤੇ ਐਪਲ ਦਾ ਫੋਨ ਵੀ ਮੰਗਾਇਆ ਸੀ।
ਉਹਨੇ
ਤੇ ਰੀਜਾ
ਉਹਨੇ ਤਾਂ ਸਾਰੀ ਉਮਰ ਬਾਹਰ ਕੱਢ ਲਈ ਆ, ਤੇ ਤੇਰੇ ਕੋਲ ਜਦੋਂ ਆਉਂਦਾ ਤੇ ਅਜੇ ਤੈਨੂੰ ਘੜੀ ਨਹੀਂ ਲੈ ਕੇ ਦਿੱਤੀ ਉਹਨੇ।
ਲੈ ਆ ਤਾਂ ਦੇ ਕਿਤੇ ਚੋਕਲੇਟਾਂ ਤੇ ਕਿਤੇ ਸਾਡੇ ਘਰ ਤੇ ਰੋਲਦੀਆਂ ਫਿਰਦੀ ਜਦੋਂ ਚੀਜ਼ਾਂ ਲੈ ਕੇ ਆਉਂਦਾ ਵਾ।
ਸਾਨੂੰ ਤਾਂ ਕਦੀ ਦੱਸਿਆ ਨਹੀਂ ਤੂੰ।
ਸਾਨੂੰ ਤਾਂ ਕਦੀ ਮਿਲਿਆ ਨਹੀਂ, ਮੈਨੂੰ ਵੀ ਨਹੀਂ ਕਦੀ ਮਿਲੀਆਂ। ਚਾਚੀ
ਹੈਂ?
ਇਹ ਆਪ ਹੀ ਖਾ ਜਾਂਦੀ ਆ।
ਇਕੱਲੀ ਖਾ ਜਾਂਦੀ ਹੋਣੀ।
ਤੇ ਫਿਰ ਏਦਾਂ ਹੀ ਆ ਜਿੱਦਾਂ ਤੁਸੀਂ ਕੱਲੀਆਂ ਆਉਂਦੀ ਨੇ ਦਾਦੀ ਨੂੰ ਫੜਾਤੀਆਂ ਤੇ ਉਹ ਵਿਚਾਰਾ ਤਰਲੇ ਲੈਂਦਾ ਫਿਰਦਾ ਮੁੰਡਾ ਵੀ ਕੀ ਲਿਆ ਕੀ ਲਿਆ, ਤੇ ਪਰਦਾ ਹੀ ਪਾ ਗਈ ਭੈਣ। ਤੇ ਆਪਣੇ ਸਮਝ ਕੇ ਤੂੰ ਇਹਨੂੰ ਦੱਸਤਾ ਨਾ।
ਗੋਰੇ ਨੇ ਨਾ ਦਾਦੀ ਆਪਣੀ ਕੋ ਲੈ ਕੇ ਤੇ ਖਾ ਲਈਆਂ ਵਾ, ਤੇ ਹੁਣ ਦਾਦੀ ਤੇਰੀ ਵ- ਵੰਡ ਕੇ ਦਊਗੀ ਨਾ, ਹਨਾ?
ਆਹੋ, ਮੇਰੀਆਂ ਵੀ ਹੈਗੀਆਂ ਵਾ।
ਤੇ ਹੁਣ ਤੇ ਤੂੰ ਕੈਂਪ ਤੇ ਚੱਲ ਜਾਣਾ। ਮੇਰਾ ਬੱਬੂ ਜਿਹਾ ਕਿਤੇ ਨਹੀਂ ਧੁੱਪੇ ਨਾ ਸਾਵੇਂ ਸਾਵੇਂ ਆ ਜਾ ਕਰ ਚੰਗਾ।
ਆ ਗਈ ਆ
ਸਤਿ ਸ਼੍ਰੀ ਅਕਾਲ।
ਤੇ ਦਸ ਦਿਨ ਦੀ ਲੈ ਆਉਂਦੇ ਅੱਡੇ ਤੋਂ।
ਨਾ ਆ ਗਈ ਫਿਰ, ਇੱਥੇ ਤੱਕ ਬੱਸ ਆਈ ਸੀਗੀ ਅੱਜ।
ਕੈਂਪ ਤੇ ਤਿਆਰੀ ਆ ਫੇਰ।
ਹਾਏ, ਤੇ ਕਿੱਦਾਂ ਜੀ ਲੱਗੂ ਸਾਡਾ?
ਮੈਂ ਅੱਗੇ ਕਹਿੰਦੀ, ਮੈਂ ਕਿਹਾ ਸਾਡਾ ਜੀ ਨਹੀਂ ਲੱਗਣਾ ਤੇ।
ਹੈ
ਚੱਲ ਜਾਣਾ ਫਿਰ ਮੈਂ।
ਨਹੀਂ ਕਿਤੇ ਮੇਰਾ ਲੱਡੂ ਜਿਹਾ ਨਹੀਂ ਤੇ ਪੁੱਤ ਨਹੀਂ ਕਿਤੇ ਰੰਗ ਕਾਲਾ ਹੋ ਗਿਆ ਵਾ, ਕਿੱਦਾਂ ਜੀ
ਹਾਂ
ਹਾਏ ਹਾਏ ਬੱਸ ਕਰ ਭੈਣ, ਅੱਜ ਕੱਲ੍ਹ ਫੈਸਕਨ ਜੀ ਹੋ ਜਾਂਦੀ ਓ, ਹੱਥ ਲਾਇਆ ਘੜੀ ਘੜੀ ਐਵੇਂ ਹੀ, ਮੇਰਾ ਪੁੱਤ ਮੇਰਾ ਪੁੱਤ।
ਲੱਗੂ?
ਗਰਮੀ ਤੇ ਗੋੜੇ, ਹਾਏ ਹਾਏ ਮੈਨੂੰ ਨਾ ਲਾ, ਗਰਮੀ ਗੋੜੇ ਗੋੜੇ ਆ।
ਨਹੀਂ, ਮੇਰੀ ਗੱਲ ਸੁ-
ਲੈ ਹਾਂ ਦੱਸ।
ਸਾਨੂੰ ਕੀ ਹੋਇਆ ਦੱਸ, ਕੀ ਹੋਇਆ ਵਾ ਦਵਿੰਦਰੇ?
ਨਹੀਂ ਗ-
ਕੀ ਗੱਲ ਤੈਨੂੰ ਕੀ ਹੋ ਗਿਆ ਵਾ?
ਕਾਹਲੀ ਜੀ ਪੈਂਦੀ ਮੈਨੂੰ ਤੇ ਉਦਾਂ ਹੀ ਮੈਂ ਹਾਂ।
ਕਾਲੀ ਤੈਨੂੰ ਪੈ ਹਾਏ ਹਾਏ ਨਹੀਂ ਮੈਂ ਹੱਥ
ਚੱਲ ਉੱਠ ਉੱਠ, ਹੱਥ ਮੂੰਹ ਧੋ ਤੇ ਰੋਟੀ ਖਾ ਲਾ।
ਕਿਉਂ ਮੇਰੇ ਕਿਤੇ ਮੇਰਾ ਪੁੱਤ ਪੁੱਤ ਆਕਾਸ਼ ਦੀ ਦਾਦੀ ਕਹਿਣ ਡਈ ਸੀ ਉਹਨੂੰ ਲੈ ਆਓ।
ਆਓ ਫਿਰ ਮੈਂ ਆਉਂਗੀ ਕੈਂਪ ਤੋਂ ਬਾਅਦ।
ਕਦੋਂ?
ਕੈਂਪ ਤੋਂ ਬਾਅਦ।
ਚੱਲ ਕੈਂਪ ਕੁੰਪ ਰਹਿਣ ਦਿੰਦੀ, ਲੈ ਜਾ ਕੋਈ ਨੀ, ਰਾਹ ਲਾ ਚਾਰ ਦਿਨ, ਮਹੀਨਾ ਖੰਡ ਰੱਖ।
ਨਹੀਂ, ਮੈਂ ਕੈਂਪ ਤੇ ਜਾਣਾ ਵਾ।
ਅੱਛਾ
ਚੱਲ ਆਣ ਕੇ ਭੂਆ ਕੋ ਚੱਲ ਜੀ, ਭੂਆ ਕੋ ਵੀ ਤੇ ਜ਼ਰੂਰੀ ਆ। ਭੂਆ ਕਹਿਣ ਡਈ ਉਹਦੀ ਸੱਸ ਨੇ ਕਿੰਨੇ ਪਿਆਰ ਨਾਲ ਕਿਹਾ ਵਾ।
ਸੁਨਾ ਭੇਜਿਆ ਵਾ।
ਕੈਂਪ ਤੋਂ ਬਾਅਦ ਪੱਕਾ ਆਉਂਗੀ।
ਤੇ ਨਾਲੇ ਨਾ ਆਕਾਸ਼ ਦਾ ਸਮਾਨ ਸੈਟਮੈਂਟ ਕਰਦੀ, ਉਹਨੇ ਛੁੱਟੀ ਖਤਮ ਹੋਈ ਤੇ ਜਾਣਾ ਫੇਰ।
ਠੀਕ ਆ।
ਹੈ ਜਿਹੜੀ ਜਿਹੜੀ ਚੀਜ਼ ਵਾ ਤੂੰ ਸਾਰਾ ਕੁਝ ਤੇਰੀਆਂ ਵੱਖਰੀਆਂ ਉੱਥੋਂ ਲੈ ਆਵੀਂ।
ਮੇਰੀਆਂ ਟੌਫੀਆਂ।
ਤੂੰ ਤੇ ਗੋਰਾ ਆਇਓ ਤੇ ਵੱਖਰੀ ਆਪਣੀ ਚੀਜ਼ ਲੈ ਲਿਓ।
ਹਾਂ।
ਗੋਰਾ ਵੀ ਕਹਿਣ ਡਿਆ ਮੈਂ ਆਉਣਾ, ਭਾ ਦੇ ਨਾਲ ਆ ਜੀ ਫਿਰ, ਪਾ- ਵੱਡਾ ਪਾਪਾ ਸਾਡਾ ਆਊਗਾ।
ਠੀਕ ਆ।
ਹੈ ਤੇ ਜਾ ਫਿਰ ਪਾਣੀ ਪੀ ਮੇਰਾ ਪੁੱਤ। ਚੱਲ ਨੀ ਹੁਣ ਤੂੰ ਹੋ ਸਿੱਧੀ। ਨਿਆਣਿਆਂ ਨੇ ਏਦਾਂ ਕਰੀਦਾ ਵਾ ਜਿੱਦਾਂ ਤੂੰ ਡਈ ਕਰਨ, ਕੀ ਕੁੜੀ ਸੋਚੂਗੀ?
ਮੈਂ ਕੀ ਆਖਿਆ, ਕੀ ਆਖਿਆ ਮੈਂ?
ਏਦਾਂ ਹੱਥ ਲਾਉਣਾ ਕੀ ਹੋ ਚੱਲਿਆ ਵਾ? ਏਦਾਂ ਨਹੀਂ ਕਰੀਦਾ, ਸਿਆਣੀ ਬਣ। ਕੁੜੀ ਨੂੰ ਕੀ ਹੋਇਆ, ਖੁਰਕ ਪਈ ਕਿ ਜਾਂ ਮੈਨੂੰ ਪਈ, ਤੂੰ ਹੱਥ ਨਹੀਂ ਲਾਉਣ ਦਿੰਦੀ?
ਨਹੀਂ ਮੈਂ ਕੀ ਕਹਿਤਾ, ਮੈਂ ਤੇ ਉਦਾਂ ਆਖਿਆ ਵੀ ਨਾ ਹੱਥ ਲਾ ਬਾਰ-ਬਾਰ, ਅੱਜ ਕੱਲ ਪਤਾ ਕਿੰਨੀਆਂ ਬਿਮਾਰੀਆਂ ਚੱਲਣ ਡੀਆਂ ਵਾ, ਨਿਆਣੇ ਤੇ ਉਹ ਬਿਮਾਰ ਪਈ ਜਾਣ ਡੇ ਸਕੂਲ।
ਆਪਣਿਆਂ ਦਾ ਵੀ ਏਦਾਂ ਹੋ ਜਾਂਦਾ ਵਾ।
ਆਹੋ ਹੋ ਜਾਂਦਾ ਇੱਥੇ।
ਹੈਂ, ਮੁੰਡੇ ਨੂੰ ਤੂੰ ਲਾਗੇ ਨਹੀਂ ਬਹਿਣ ਦਿੰਦੀ ਮੇਰੇ।
ਤੇ ਉਹ ਮੁੰਡਾ ਬੈਠਾ ਸੀ, ਤੇਰੀ ਤੇ ਭਤੀ ਆ ਗਈ, ਸੱਜੇ ਪੱਟਾ ਨਿਕਲੀ ਜਿਹੜੀ ਉਹ ਆ ਗਈ।
ਫੇਰ ਵੇਖ ਲਾ।
ਆਹ ਵੇਖ ਲਾ ਭੈਣ ਕਿੱਦਾਂ ਦਾ ਕਲਯੁਗ ਜ਼ਮਾਨਾ ਆ ਗਿਆ ਵਾ, ਜਿਹੜੇ ਖੂਨ ਦੇ ਰਿਸ਼ਤੇ ਆ ਉਹ ਓਪਰੇ ਹੋਈ ਜਾਂਦੇ ਆ, ਤੇ ਉਹ ਜਿਹੜੀ ਬਗਾਨੀ ਲਿਆਂਦੀ ਉਹਨੂੰ ਕਿਤੇ ਹੱਥਾਂ ਤੇ ਚੁੱਕੀ ਫਿਰਦੇ ਚੋਲ ਮੋਲ। ਤੇ ਆ ਮੇਰਾ ਪੁੱਤ ਇਹਨੂੰ ਕੋਈ ਪੁੱਛਦਾ ਹੀ ਨਹੀਂ ਆ। ਹੈਂ, ਇਹ ਤੇ ਆਪਣੇ ਢਿੱਡੋਂ ਜੰਮਿਆ ਵਾ, ਉਹ ਤੇ ਅਗਲੀ ਨੇ ਆਪਣੀ ਭੈਣ ਦੀ ਕੁੜੀ ਲਿਆਂਦੀ ਆ ਤੇ ਲਿਆ ਕੇ ਪਾਲੀ ਆ, ਤੇ ਉਹਨੂੰ ਰਾਜ ਦਲਾਰ ਨਹੀਂ ਕਿਤੇ ਉਹਦੀਆਂ ਤੇ ਕਿਤੇ ਮੈਂ ਨਹੀਂ ਆ। ਤੂੰ ਵੀ ਕਹੀ ਜਾਨੀ ਕੀ ਲੈਣਾ ਮੇਰੀ ਧੀ ਨੇ, ਮੇਰੇ ਪੁੱਤ ਨੂੰ ਇੱਕ ਵਾਰੀ ਨੀ ਤੂੰ ਆਖਿਆ ਕੀ ਲੈਣਾ ਵਾ, ਕੀ ਤੇਰੇ ਲਈ ਕਾਸ਼ ਲਿਆਇਆ ਕੀ ਨਹੀਂ, ਸਾਨੂੰ ਤਾਂ ਤੂੰ ਦੱਸਿਆ ਹੀ ਨਹੀਂ ਆ। ਹੈਂ,
ਚੁੱਪ ਕਰ ਦੀ।
ਕਿੱਦਾਂ ਲੁਤਰੀ ਚਲਾਈ ਜਾਂਦੀ ਆ, ਪਤਾ ਨਹੀਂ ਕੀ ਕੱਚਾ ਪੱਕਾ ਵੱਢੀ ਜਾਣ ਡਈ ਤੂੰ। ਤੈਨੂੰ ਸਮਝ ਹੀ ਨਹੀਂ ਆਉਂਦੀ ਮੈਂ ਤੈਨੂੰ ਕੀ ਸਮਝਾਉਣ ਡਈ ਆ।
ਨਾ ਨਾ, ਮੈਨੂੰ ਸਮਝ ਕਿੱਥੇ ਆਉਣੀ ਆ।
ਤੇ ਜੇ ਤੂੰ ਵੀ ਕੁੜੀ ਨੂੰ ਓਨਾ ਪਿਆਰ ਕਰੇ ਤੇ ਕੁੜੀ ਕੀ ਗੱਲ ਤੈਨੂੰ ਪਿਆਰ ਨਾ ਕਰੂਗੀ?
ਮੈਂ ਕਰਕੇ ਵੇਖ ਲਿਆ ਪਿਆਰ ਬੜਾ, ਸਾਨੂੰ ਪਿਆਰ ਦਾ ਨਾ ਮ- ਮਿਲ ਗਿਆ ਵਾ ਕਿ ਤੋਹਫਾ ਵੱਡਾ ਮਾਂ ਪੁੱਤਾਂ ਨੂੰ ਦੇਤਾ ਉਹਨਾਂ ਨੇ।
ਹੂੰ ਪਿਆਰ 'ਚ ਤੋਹਫੇ ਲੱਭਦੀ ਆ ਸਿਰਫ ਤੂੰ?
ਹਾਂ ਆਹ
ਪੁੱਛ ਕੇ ਸਾਰੇ ਕੰਮ ਕਰਨੇ ਆ। ਮੈਂ ਤੇ ਆਪਣੇ ਭਤੀਏ ਨੂੰ ਪਹਿਲਾਂ ਗੱਲ ਨਾਲ ਲਾਇਆ, ਪੁੱਤ ਕੀ ਲੈਣਾ ਤੂੰ ਦੱਸ, ਤਾਂ ਹੀ ਉਹਨੇ ਕਿਹਾ ਨਾ ਵੀ ਉੱਥੇ ਆਉਂਗਾ ਮੈਂ।
ਪਤਾ ਵਾ, ਇੰਨਾ ਅੱਖਾਂ ਨਾਲ ਹੀ ਮੈਂ ਵੇਖ ਲਿਆ ਇੱਥੇ ਬੈਠਿਆਂ ਹੀ ਕਿੰਨਾ ਕੁ ਭਤੀਏ ਨੂੰ ਪਿਆਰ ਕੀਤਾ ਤੇ ਕਿੰਨਾ ਕੁ ਭਤੀਏ ਨੂੰ ਕੀਤਾ।
ਹੁਣ ਮੈਂ ਸਾਰੇ ਗੱਲਾਂ ਤੇਰੇ ਸਾਹਮਣੇ ਕਰਿਆ ਕਰਾਂ?
ਸਾ ਆਹ ਉਹੀ ਭੈਣ ਮੈਂ ਨਾ, ਮੇਰੀ ਗੱਲ ਸੁਣ, ਮੈਂ ਤੇ ਟਲੀ ਆ ਉਦਾਂ ਹੀ ਨਾ, ਪਤਾ ਨਹੀਂ ਐ ਘਰ 'ਚ ਨਾ ਭੁਗਤ ਜੀ ਨਹੀਂ ਮੇਰੀ ਰਹਿ ਗਈ, ਕੋਈ ਪੁੱਛ ਗਿੱਛ ਹੈ ਹੀ ਨਹੀਂ ਸਾਡੀ, ਨਾ ਮੇਰੀ ਨਾ ਮੇਰੇ ਮੁੰਡੇ ਦੀ।
ਹੈਂ? ਤੂੰ ਟਲਣਾ ਕਿ ਨਹੀਂ ਟਲਣਾ?
ਤੇ ਬੰਦਾ ਮੇਰਾ ਤੇ ਅੱਗੇ ਉਹਨੇ ਪਤਾ ਨਹੀਂ ਕੀ ਵੱਡੀ ਨੇ ਧੂੜਿਆ ਹੀ ਉਹਦੇ ਸਿਰ, ਉਹ ਤੇ ਬਸ ਭਾਬੀ ਤੇ ਭਰਾ ਤੇ ਭਾਬੀ ਤੇ ਭਰਾ ਮਗਰ ਮਗਰ ਬਸ।
ਤੇ ਤੂੰ ਵੀ ਧੂੜ ਲਾ ਉਦਾਂ ਦਾ।
ਹੂੰ ਉਹੋ ਜੀ ਤੇਰੀ ਮਾਂ ਜਿਹੜੀ ਸਾਨੂੰ ਵੇਖ ਨਹੀਂ ਸਿਖਾਉਂਦੀ ਮਾਂ ਪੁੱਤਾਂ ਨੂੰ।
ਮੇਰੀ ਮਾਂ ਤੇ ਮੇਰੀ ਰਹਿਣੀ ਆ, ਤੇ ਤੂੰ ਵੀ ਧੂੜ ਲਾ।
ਅਹ ਮੈਂ ਤੇ ਮੈਂ ਕਿਹੜੇ ਕਹਿਣ ਡਈ ਮੇਰੀ ਬਣ ਜਾਣੀ ਆ, ਸਾਡੀ ਤਾਂ ਸ਼ੁਰੂ ਤੋਂ ਹੀ ਬਣੀ।